ਮੈਂ ਹਰ ਬੰਦੇ ਨੂੰ ਇਹ ਅਪੀਲ ਕਰਦਾ ਵਾਂ ਕਿ ਭਾਈ ਆਉਣ ਵਾਲੇ ਟਾਈਮ ਵਿੱਚ ਆਪਣੇ ਸ਼ਹਿਰਾਂ ਵਿੱਚ ਟੂਰਨਾਮੈਂਟ ਕਰਾਓ, ਨਗਰ ਕੀਰਤਨ ਕੱਢੋ, ਸ਼ਹੀਦਾਂ ਦੇ ਪ੍ਰੋਗਰਾਮ ਮਨਾਓ। ਮੈਂ ਪੁਰਜ਼ੋਰ ਅਪੀਲ ਕਰਦਾ ਵਾਂ ਕਿ ਜਾਣੀ ਕਿ ਪੂਰੇ ਯੂਰਪ ਵਿੱਚ ਇਸ ਚੈਨਲ ਦੇ ਥਰੂ ਤੇ ਆਪਣੇ ਲੋਕਾਂ ਨੂੰ ਆਉਣ ਵਾਲੇ ਟਾਈਮ ਵਿੱਚ ਆਪਣੇ ਬੱਚਿਆਂ ਨੂੰ ਜਾਗਰਤ ਤੌਰ ਤੇ ਦੱਸੀਏ ਕਿ ਅਸੀਂ ਸਿੱਖ ਹਾਂ, ਅਸੀਂ ਇਹ ਸੱਭਿਆਚਾਰਕ ਪ੍ਰੋਗਰਾਮ ਕਾਹਦੇ ਵਾਸਤੇ ਕਰਦੇ ਹਾਂ, ਟੂਰਨਾਮੈਂਟ ਕਾਹਦੇ ਵਾਸਤੇ ਕਰਦੇ ਹਾਂ, ਨਗਰ ਕੀਰਤਨ ਕਾਹਦੇ ਵਾਸਤੇ ਕਰਦੇ ਹਾਂ, ਤੇ ਲੋਕਾਂ ਨੂੰ ਪਤਾ ਲੱਗੇ ਕਿ
ਜਾ ਰਿਹਾ ਉਧਰਲੇ ਪਾਸੇ ਮੈਂ ਵੇਖ ਮੈਚ 1140 ਨੰਬਰ ਦਾ ਕੂਪਨ ਹੈ। ਆ ਜਾਓ ਜੀ ਸਰਦਾਰ ਸਾਹਿਬ, ਆ ਜਾਓ।
ਇਸੇ ਵਾਸਤੇ ਜਿਹੜਾ ਕੂਪਨ ਆ ਗਿਆ ਜੀ 1140। ਲਾਓ ਸਾਹਮਣੇ ਕਰੀਏ ਖੇਡ ਦੇ ਮੈਦਾਨ ਦੇ ਨਾਲ ਇਧਰਲੇ ਪਾਸੇ ਆਹ ਲੱਗਦਾ ਹੋਇਆ ਜੋਰ ਦੇ ਨਾਲ ਦੇ ਦਰਮਿਆਨ ਪਾਈਏ ਧੱਕੇ ਥੋੜੇ ਪੈਰ ਹੰਦਿਆਂ ਦੇ ਦਰਮਿਆਨ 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 ਤਾੜੀ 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 ਤਾੜੀ, kabaddi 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 kabaddi. ਇਹ ਪਹੁੰਚ ਨਾ ਪਰਖੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ। ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੀ।
ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆ ਜਾਣਗੀਆਂ ਜੀ। ਲੋਕਲ ਕਲੱਬਾਂ ਦਾ ਜਿਹੜਾ ਸ਼ੋਅ ਮੈਚ ਹੋਣਾ ਹੈ, ਉਹ ਦੋਨੋਂ ਹੀ ਕਲੱਬਾਂ ਜਲਦੀ ਦੇ ਨਾਲ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਉਧਰ ਮੇਜਰ ਸਿੰਘ ਜੀ ਸੈਫਲਾਬਾਦ।
ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾਵੇਗਾ।
ਉਹ ਕਿੰਨੀ ਤੇ ਧਰਮਾ ਖੜਕਾ ਦੜਕਾ ਧਰਮਾ, ਉਹ ਬਾਰਸਲੋਨਾ ਵਿੱਚ ਹੋ ਗਿਆ, ਉਹ ਖੜਕਾ ਦੜਕਾ ਧਰਮ ਨਾਲ।
10 ਦੇ ਵਿੱਚ ਵੇਖਿਆ ਕਿ ਘੜੀਆਂ ਟਾਈਮ ਦੱਸ। ਸਾਡੇ ਚੀਫ ਗੈਸਟ ਨੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਰੀਏ ਜੀ ਸ਼ੁਰੂਆਤ, ਸਾਡੀ ਬੇਨਤੀ ਆਪਾਂ ਦੇਰੀ ਨਾ ਲਾਈਏ।
ਹਾਂਜੀ ਅਜਰ ਬਾਜੀ।
ਦੀਆਂ ਤਿੰਨ ਕਬੱਡੀਆਂ 100 ਯੂਰੋ ਸਾਡੇ ਜਗਰੂਪ ਨੇ ਭੁੱਲਰ ਉਹਨਾਂ ਦੇ ਪੁੱਤਰਾਂ ਵੱਲੋਂ ਬਣ ਗਿਆ ਮੇਰੇ ਮਿੱਤਰੋ। ਆਹ ਸਾਹਮਣੇ ਇਸ ਵੇਲੇ kabaddi ਪਾਉਣ ਦੇ ਲਈ ਫਿਰ ਸੁਖਵਿੰਦਰ ਹਾਲੈਂਡ, ਸਰਜੀਤ ਹਾਲੈਂਡ ਤੇ ਨਾਲ ਮੇਰੇ ਮਿੱਤਰੋ ਬੱਬੂ ਰਾਣੀਪੁਰੀ ਦੀ ਟੀਮ ਦਾ ਧਾਵੀ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆ ਦੂਜੇ ਪਾਸੇ ਵੇਖਦੇ ਆ ਕੌਣ ਜੱਫਾ ਲਾਉਂਦਾ। ਬੱਲੇ ਵਾਲੀਆ, ਬੱਲੇ ਵਾਲੀਆ, ਬੱਲੇ ਵਾਲੀਆ, ਅੱਜ ਆਈ ਪਿਆ ਹੋਇਆ ਆਹ ਬੱਲੇ ਵਾਲੀ, ਅੱਜ ਆਈ ਪਿਆ ਹੋਇਆ ਮੇਰੇ ਮਿੱਤਰੋ। ਪੈਂਦੀਆਂ ਰੇਡਾਂ ਜੱਫੇ ਲੱਗਦੇ ਆ। ਮੈਂ
ਪਾਸੇ kabaddi ਕਹਿੰਦੇ ਉਹ ਗੱਭਰੂ ਦੀ ਪੈ ਗਈ ਚੜਦੀ ਬਰੇਸ ਦਾ ਝੋਬਰ, ਉਹ ਲਾਉਂਦਾ ਜੱਫਾ ਖੇਡ ਮੈਦਾਨ ਦੇ ਵਿੱਚ ਤਿੰਨ।
kabaddi ਪਾਉਣ ਦੇ ਲਈ ਵਧਿਆ ਹੋਇਆ ਮਾਨ ਸਾਹਿਬ ਵਾਲੇ $100 ਹੈ, ਪਰ ਸਿੰਧਰਾ ਵਾਲਾ ਕਹਿੰਦਾ ਮੈਨੂੰ ਛੱਡੋ, ਮੈਨੂੰ ਛੱਡੋ। ਲਓ ਮੁਕਾਬਲਾ।
ਸਾਡੇ USA ਵਾਲੇ ਉਹ ਸਾਡੇ ਵੀਰ ਲਾਈਵ ਆਨੰਦ ਮਾਣਦੇ, ਰੋਮੀ ਜੀ USA, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੱਡੇ ਵੀਰ ਦਾ।
ਬਾਰਸਲੋਨਾ ਦੇ ਵਿੱਚ ਅੱਜ ਪਹੁੰਚੇ ਨੇ ਦੁਆਬਾ ਸਪੋਰਟਸ ਕਲੱਬ ਤੋਂ ਬਹੁਤ ਦੂਰੋਂ ਨੇੜਿਓਂ ਸਾਰੇ ਉਹ ਕਲੱਬ ਦੇ ਮੈਂਬਰ ਜਿੱਥੇ ਵਲੈਂਸੀਆ ਤੋਂ ਪਹੁੰਚੇ ਨੇ। ਆਜ਼ਾਦ ਚੜ੍ਹਦੀ ਕਲਾ ਕਲੱਬ ਨੇ ਕਰਵਾਇਆ ਟੂਰਨਾਮੈਂਟ, ਉਹਦੇ ਵਿੱਚ ਵੱਡੇ ਪੱਧਰ ਤੇ ਸਹਿਯੋਗ ਦੇਣ ਵਾਸਤੇ, ਸਾਥ ਦੇਣ ਵਾਸਤੇ ਸਾਰੇ ਵੀਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪਿਆਰ ਦਾ ਪੈਗਾਮ ਦਿੰਦੇ ਹੋਏ ਟੂਰਨਾਮੈਂਟ ਦੇ ਵਿੱਚ ਚਾਰ ਚੰਦ ਲਾਏ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰੂ ਬਾਬਾ ਜੀ, ਜੋ ਖਾਸ ਤੌਰ ਤੇ ਅਕਸਰ ਇਹਨਾਂ ਦੀਆਂ ਵੀਡੀਓ ਦੇਖੀ ਦੀਆਂ ਖੇਤੀਬਾੜੀ ਦੀਆਂ ਤੇ ਬੜਾ ਮਨ ਖੁਸ਼ ਹੁੰਦਾ ਤੇ ਲੋਕਾਂ ਨੂੰ ਕੰਮਾਂ ਤੇ ਵੀ ਲਵਾਉਂਦੇ ਨੇ। ਨਾਲ ਸਾਡੇ ਡਾਕਟਰ ਗੁਰਮੀਤ ਸਿੰਘ ਜੀ, ਨਾਲ ਲਾਭ ਸਿੰਘ ਜੀ ਖਾਸ ਤੌਰ ਤੇ ਖਾਸ ਸ਼ਖਸੀਅਤ ਨੇ ਜਿਨ੍ਹਾਂ ਦਾ ਨਾਂ ਤੁਹਾਨੂੰ ਦੱਸਾਂ ਤੇ ਸਪੇਨ ਦੇ ਵਿੱਚ ਸੇਵਾਵਾਂ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨੇ ਇਹਨਾਂ ਦੀਆਂ ਤੇ ਇਹਨਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਤੇ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇ ਪਾਤਰ ਸਮਝਦਾ ਸਾਰਾ ਦੁਆਬਾ ਸਪੋਰਟਸ ਕਲੱਬ, ਜੋ ਵੀ ਕੋਈ ਵੀ ਐਕਟੀਵਿਟੀ ਹੁੰਦੀ ਆ ਤੇ ਇਕੱਠੇ ਹੋ ਕੇ ਸਾਥ ਦਿੰਦੇ ਨੇ, ਇਕੱਠੇ ਹੋ ਕੇ ਤੁਰਦੇ ਨੇ, ਹਰ ਕੰਮ ਨੂੰ ਇਕੱਠੇ ਹੋ ਕੇ ਕਰਦੇ ਨੇ। ਬਹੁਤ ਬਹੁਤ ਧੰਨਵਾਦ ਬਿੱਟੂ ਪੁਰੇਵਾਲ ਜੀ ਤੇ ਨਾਲ ਉਹਨਾਂ ਦੇ ਸਾਰੇ ਸਾਥੀਆਂ ਦਾ।
ਹਾਂਜੀ ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਬੜੀ ਖੁਸ਼ੀ ਹੋਈ ਆ, ਬਾਰਸਲੋਨਾ ਵਿੱਚ ਜੋ ਆਜ਼ਾਦ ਚੜ੍ਹਦੀ ਕਲਾ ਕਲੱਬ ਨੇ ਜੋ ਟੂਰਨਾਮੈਂਟ ਕਰਵਾਇਆ, ਉਹਦੇ ਵਿੱਚ ਦੁਆਬਾ ਸਪੋਰਟਸ ਕਲੱਬ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਸਹਿਯੋਗ ਦਿੱਤਾ ਗਿਆ ਹੈ। ਅਸੀਂ ਸਾਰੇ ਕਲੱਬ ਦੇ ਨਾਲ ਜੁੜੇ ਹਾਂ ਕਿਉਂਕਿ ਇੱਕ ਪਰਿਵਾਰ ਦੇ ਮੈਂਬਰ ਆ। ਦੁਆਬਾ ਸਪੋਰਟਸ ਕਲੱਬ ਸਾਡਾ ਸਿਰਫ ਇਕੱਲੇ ਬਾਰਸਲੋਨਾ ਦਾ ਨਹੀਂ, ਪੂਰੇ ਸਪੇਨ ਦੇ ਵਿੱਚ ਸਾਡੇ ਮੈਂਬਰ ਆ। ਹਰ ਇੱਕ ਸ਼ਹਿਰ ਦੇ ਵਿੱਚੋਂ ਸਾਡੇ ਮੈਂਬਰ ਬਣੇ ਹੋਏ ਆ। ਅਸੀਂ ਪੂਰੇ ਪੂਰੇ ਸਪੇਨ ਵੱਲੋਂ ਜੋ ਵੀ ਪ੍ਰੋਗਰਾਮ ਕਰਦੇ ਆ, ਪੂਰੇ ਸਪੇਨ ਵੱਲੋਂ ਕਰਦੇ ਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਬਿੱਟੂ ਪੁਰੇਵਾਲ ਜੀ ਸਾਡੇ ਬਹੁਤ ਹੀ ਨੇਕ ਇਨਸਾਨ ਆ, ਜੋ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਹਮੇਸ਼ਾ ਤੇ ਸਾਨੂੰ ਮਾਣ ਵੀ ਆ ਉਹਨਾਂ ਦੇ ਉੱਤੇ ਕਿ ਹਰ ਇੱਕ ਗਤੀਵਿਧੀਆਂ ਦੇ ਵਿੱਚ ਅੱਗੇ ਹੋ ਕੇ ਸਾਨੂੰ ਹੌਸਲਾ ਦਿੰਦੇ ਆ ਕਿ ਆਓ ਆਪਾਂ ਇਹੋ ਜਿਹੇ ਕੰਮ ਕਰੀਏ ਆਪਣੇ ਜੋ ਸਾਡੇ ਪੰਜਾਬੀਆਂ ਵਾਸਤੇ ਕਲਚਰ ਦੇ ਜਾਂ ਸਾਡੇ ਧਾਰਮਿਕ ਸਮਾਗਮ ਹੋਣ ਜਾਂ ਰਾਜਨੀਤਿਕ ਸਮਾਗਮ ਹੋਣ ਤੇ ਰਲ ਕੇ ਆਪਾਂ ਸਾਰੇ ਆਪਣੇ ਖੁਸ਼ੀਆਂ ਮਨਾਈਏ ਤੇ ਇਹੋ ਜਿਹੇ ਪ੍ਰੋਗਰਾਮ ਕਰੀਏ। ਬਹੁਤ ਚੰਗਾ ਲੱਗਿਆ ਜੀ ਸਾਨੂੰ। ਬਹੁਤ ਬਹੁਤ ਧੰਨਵਾਦ ਭਾਈ ਅਮਰੀਕ ਸਿੰਘ ਜੀ।
ਇਹ ਸਨ ਆਪਣੇ ਲਾਭ ਸਿੰਘ ਜੀ। ਕਦੇ ਵੀ ਕੱਚੇ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਦੁਆਬਾ ਸਪੋਰਟਸ ਕਲੱਬ ਇਕੱਲਾ ਖੇਡਾਂ ਨਹੀਂ ਕਰਾਉਂਦਾ ਜਾਂ ਮੇਲੇ ਨਹੀਂ ਕਰਾਉਂਦਾ, ਦੁਆਬਾ ਸਪੋਰਟਸ ਕਲੱਬ ਮਦਦ ਵੀ ਕਰਦਾ ਲੋਕਾਂ ਦੀ। ਤੇ ਬਹੁਤ ਬਹੁਤ ਧੰਨਵਾਦ ਜੀ, ਜਿੱਥੇ ਇੰਡੀਆ ਵਿੱਚ ਸੇਵਾਵਾਂ ਚੱਲਦੀਆਂ। ਗੋਨਾ ਭਾਜੀ, ਤੇ ਤੁਹਾਡਾ ਜੀ ਆਇਆਂ ਨੂੰ ਪਹਿਲਾਂ ਬਾਰਸਲੋਨਾ ਦੇ ਵਿੱਚ ਸਾਰੇ ਕਲੱਬ ਵੱਲੋਂ ਤੇ ਜਰੂਰ ਦੋ ਬਚਨ ਸਾਂਝੇ ਕਰ ਦਿਓ ਮੀਡੀਆ 'ਚ।
ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਦਾਰ ਅਮਰੀਕ ਸਿੰਘ ਜੀ ਤੁਹਾਡਾ ਜੀ ਆਇਆਂ ਆਖਦਾ ਵਾਂ ਕਿ ਤੁਸੀਂ ਇਸ ਚੈਨਲ ਤੇ ਸਾਨੂੰ ਗੱਲ ਕਰਨ ਦਾ ਮੌਕਾ ਦਿੱਤਾ ਵਾ। ਅਸੀਂ ਅੱਜ ਇੱਥੇ ਵਲੈਂਸੀਆ ਤੋਂ ਉਚੇਚੇ ਤੌਰ ਤੇ ਚੱਲ ਕੇ ਬਾਰਸਲੋਨਾ ਆਏ ਆ। ਸਾਰੇ ਦੁਆਬਾ ਸਪੋਰਟਸ ਕਲੱਬ ਵਾਲੇ ਅੱਜ ਚੜ੍ਹਦੀ ਕਲਾ ਕਲੱਬ ਟੂਰਨਾਮੈਂਟ ਵਿੱਚ ਅਸੀਂ ਉੱਪੜੇ ਹਾਂ। ਸਭ ਤੋਂ ਪਹਿਲਾਂ ਮੈਂ ਜੀ ਆਇਆਂ ਪ੍ਰਧਾਨ ਸਾਹਿਬ ਭਾਈ ਬਿੱਟੂ ਪੁਰੇਵਾਲ ਸਾਹਿਬ ਦਾ ਜੀ ਮੈਂ ਆਖਦਾ ਵਾਂ, ਸਾਰੇ ਜਿੰਨੇ ਮੈਂਬਰ ਆ, ਮੈਂ ਹਰ ਬੰਦੇ ਨੂੰ ਇਹ ਅਪੀਲ ਕਰਦਾ ਵਾਂ ਕਿ ਭਾਈ ਆਉਣ ਵਾਲੇ ਟਾਈਮ ਵਿੱਚ ਆਪਣੇ ਸ਼ਹਿਰਾਂ ਵਿੱਚ ਟੂਰਨਾਮੈਂਟ ਕਰਾਓ, ਨਗਰ ਕੀਰਤਨ ਕੱਢੋ, ਸ਼ਹੀਦਾਂ ਦੇ ਪ੍ਰੋਗਰਾਮ ਮਨਾਓ। ਮੈਂ ਪੁਰਜ਼ੋਰ ਅਪੀਲ ਕਰਦਾ ਵਾਂ ਕਿ ਜਾਣੀ ਕਿ ਪੂਰੇ ਯੂਰਪ ਵਿੱਚ ਇਸ ਚੈਨਲ ਦੇ ਥਰੂ ਤੇ ਆਪਣੇ ਲੋਕਾਂ ਨੂੰ ਆਉਣ ਵਾਲੇ ਟਾਈਮ ਵਿੱਚ ਆਪਣੇ ਬੱਚਿਆਂ ਨੂੰ ਜਾਗਰਤ ਤੌਰ ਤੇ ਦੱਸੀਏ ਕਿ ਅਸੀਂ ਸਿੱਖ ਹਾਂ, ਅਸੀਂ ਇਹ ਸੱਭਿਆਚਾਰਕ ਪ੍ਰੋਗਰਾਮ ਕਾਹਦੇ ਵਾਸਤੇ ਕਰਦੇ ਹਾਂ, ਟੂਰਨਾਮੈਂਟ ਕਾਹਦੇ ਵਾਸਤੇ ਕਰਦੇ ਹਾਂ, ਨਗਰ ਕੀਰਤਨ ਕਾਹਦੇ ਵਾਸਤੇ ਕਰਦੇ ਹਾਂ, ਤੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਇੰਨੀਆਂ ਬੇਨਤੀਆਂ ਮੈਂ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਗੈਸਟ ਜੋ ਵੀ ਇੱਥੇ ਆਏ ਨੇ, ਸਾਰੇ ਪਹੁੰਚੇ ਨੇ, ਇਹਨਾਂ ਦਾ ਸਾਰਿਆਂ ਦਾ ਬੜਾ ਧੰਨਵਾਦ ਆ। ਤੇ ਹੋਰ ਵੀ ਸਾਰੀਆਂ ਐਕਟੀਵਿਟੀਜ਼ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਛੇਤੀ ਜਲਦ ਜਿਹੜਾ ਵਾ ਨਵਾਂ ਪ੍ਰੋਗਰਾਮ ਲੈ ਕੇ, ਬਿੱਟੂ ਪੁਰੇਵਾਲ ਜੀ, ਆਪਾਂ ਛੇਤੀ ਜਿਹੜਾ ਸੰਗਤ ਨੂੰ ਅਗਲਾ ਪ੍ਰੋਗਰਾਮ ਦੇਈਏ। ਦੁਆਬਾ ਸਪੋਰਟਸ ਕਲੱਬ ਵੱਲੋਂ ਹੁਣ ਅਗਲੀ ਕਾਰਵਾਈ ਹੋਣ ਜਾ ਰਹੀ ਆ, ਅਗਲੀ ਐਕਟੀਵਿਟੀ ਹੋਣ ਜਾ ਰਹੀ ਆ, ਉਹਦੇ ਬਾਰੇ ਅਸੀਂ ਛੇਤੀ ਤੁਹਾਨੂੰ ਜਲਦ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ ਪੰਜਾਬ ਟੂ ਸਪੇਨ, ਬਾਰਸਲੋਨਾ।